ਸਤਿ ਸ਼੍ਰੀ ਅਕਾਲ ਦੋਸਤੋ, TV 20 APNA CHANNEL ਤੇ ਤੁਹਾਡਾ ਸਵਾਗਤ। ਮੈਂ ਤੁਹਾਡਾ ਮਨਦੀਪ ਰਾਣਾ। ਤਸਵੀਰਾਂ ਗਰਾਮੋੜਾ ਦੀਆਂ ਦਿਖਾ ਰਹੇ ਨੇ। ਹਿਮਾਚਲ ਔਰ ਪੰਜਾਬ ਦੀ ਬਾਉਂਡਰੀ ਦੇ ਨਾਲ ਲੱਗਦੇ, ਬਿਲਕੁਲ ਹਿਮਾਚਲ ਦੇ ਵਿੱਚ ਪੈ ਜਾਂਦਾ ਹੈ, ਪੰਜਾਬ ਤੋਂ ਤਿੰਨ ਚਾਰ ਸੌ ਮੀਟਰ ਅੰਦਰ ਆ ਕੇ, ਜੋ ਕਿ ਯੂਪੀ ਨੰਬਰ ਐਚ ਪੀ ਬਾਰਾਂ ਏ ਟੀ ਤਿਹੱਤਰ ਛਪੰਜਾ, ਜੋ ਟਮਾ ਸੋਰੀ ਸੇਬ ਭਰ ਕੇ ਕੁੱਲੂ ਸਾਈਡ ਤੋਂ ਪੰਜਾਬ ਨੂੰ ਆ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਗੱਡੀ ਦੀ ਇੰਨੀ ਸਪੀਡ ਸੀ ਕਿ ਕੰਟਰੋਲ ਕਰਨਾ ਡਰਾਈਵਰ ਨੂੰ ਮੁਸ਼ਕਲ ਪੈ ਗਿਆ। ਜਦੋਂ ਅਸੀਂ ਗੱਲ ਕੀਤੀ, ਜੋ ਮੌਕੇ ਤੇ ਦਸ ਤੇਤੀ ਐਂਬੂਲੈਂਸ ਦੇ ਅਧਿਕਾਰੀ ਆਉਂਦੇ ਹੈ, ਉਹਨਾਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਇਹ ਰਾਤ ਤਿੰਨ ਵਜੇ ਦਾ ਹਾਦਸਾ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਸੇਬ ਖਿੰਡਰਿਆ ਪਿਆ ਏ। ਕਿੰਨੀ ਓਵਰ ਸਪੀਡ ਗੱਡੀ ਹੋਊਗੀ ਜੋ ਸੇਬ ਹੈ ਕਮ ਸੇ ਕਮ ਤਿੰਨ ਚਾਰ ਸੌ ਮੀਟਰ ਨੀਚੇ ਵੀ ਚਲਾ ਗਿਆ। ਔਰ ਜੋ ਇਹ ਯੂਪੀ ਨੰਬਰ ਗੱਡੀ ਹੈ, ਇਹਦੇ ਵਿੱਚ ਦੋ ਸਵਾਰ ਸੀ, ਦੋਹੇ ਹੀ ਬੁਰੀ ਤਰ੍ਹਾਂ ਨਾਲ ਫਸ ਗਏ ਸੀ, ਜਿਨ੍ਹਾਂ ਨੂੰ ਜੋ ਦਸ ਤੇਤੂ ਤੇਤੀ ਐਂਬੂਲੈਂਸ ਹੈ, ਉਹਨਾਂ ਦੇ ਜੋ ਅਧਿਕਾਰੀ ਆ, ਉਹਨਾਂ ਵੱਲੋਂ ਕੱਢਿਆ ਗਿਆ ਆ ਕੇ ਉਹਨਾਂ ਨੂੰ ਔਰ ਏਮਜ਼ ਬਿਲਾਸਪੁਰ ਲੈ ਕੇ ਜਾਇਆ ਗਿਆ, ਜਿੱਥੇ ਡਾਕਟਰਾਂ ਨੇ ਜੋ ਡਰਾਈਵਰ ਹੈ ਉਹਨੂੰ ਮ੍ਰਿਤੂ ਘੋਸ਼ਿਤ ਕਰ ਦਿੱਤਾ ਗਿਆ ਔਰ ਜੋ ਕੰਡਕਟਰ ਥਾ ਉਹ ਬੁਰੀ ਤਰ੍ਹਾਂ ਨਾਲ ਫਸਿਆ ਹੋਇਆ ਸੀ, ਉਹਦੇ ਵੀ ਗੰਭੀਰ ਚੋਟਾਂ ਲੱਗੀਆਂ ਹੋਈਆਂ ਹੈ। ਔਰ ਕਿਤੇ ਨਾ ਕਿਤੇ ਗੱਲ ਇਹ ਵੀ ਹੈ ਕਿ ਪ੍ਰਸ਼ਾਸਨ ਜੋ ਓਵਰ ਸਪੀਡ ਗੱਡੀਆਂ ਆ ਰਹੀਆਂ ਹੈ, ਇਹਦੇ ਬਾਰੇ ਕਦ ਤੱਕ ਰੋਕਥਾਮ ਲਾਊਗੀ? ਕਿਉਂਕਿ ਗੱਡੀ ਇੰਨੀ ਓਵਰ ਸਪੀਡ ਸੀ, ਇਹ ਨਾਲ ਲੱਗਦੀ ਜੋ ਇਹਨਾਂ ਨੇ ਫੋਰ ਲਾਈਨ ਦੀ ਢਾਂਗ ਬਣਾਈ ਹੋਈ ਹੈ, ਬਿਲਕੁਲ ਉਹਦੇ ਚਾਰ ਪੰਜ ਫੁੱਟ ਉੱਪਰ ਜਾ ਕੇ ਗੱਡੀ ਵੱਜਣ ਨਾਲ ਫਿਰ ਪਲਟੀ ਹੈ। ਔਰ ਗੱਡੀ ਲਗਭਗ ਜ਼ਿਆਦਾ ਨਹੀਂ, ਉਹ ਸਾਹਮਣੇ ਮੋੜ ਤੋਂ ਗੱਡੀ ਢਾਂਗ ਨਾਲ ਵੱਜਣ ਨਾਲ ਉੱਥੋਂ ਗੱਡੀ ਪਲਟ ਕੇ, ਪਲਟਣ ਤੋਂ ਬਾਅਦ ਗੱਡੀ ਖਿਸਕਦੀ ਖਿਸਕਦੀ ਤਿਲਕਦੀ ਕਮ ਸੇ ਕਮ ਜ਼ਿਆਦਾ ਨਹੀਂ ਡੇਢ ਦੋ ਸੌ ਮੀਟਰ ਦੂਰ ਆ ਕੇ ਗੱਡੀ ਖੜ੍ਹਦੀ ਹੈ। ਕਿਤੇ ਨਾ ਕਿਤੇ ਸਵਾਲ ਇਹ ਵੀ ਹੈ ਕਿ ਪ੍ਰਸ਼ਾਸਨ ਕਦ ਇਹਨਾਂ ਦੀ ਸਪੀਡ ਤੇ ਲਗਾਮ ਲਾਉਂਦੀ, ਉਹ ਡਰਾਈਵਰ ਕਦ ਇਸ ਰੋਡ ਤੇ ਜੋ ਕੰਟਰੋਲ ਸਪੀਡ ਤੇ ਚੱਲਣਗੇ, ਕਿਉਂਕਿ ਫੋਰ ਲਾਈਨ ਸਭ ਦੀ ਸੁਵਿਧਾ ਵਾਸਤੇ ਬਣਾਇਆ ਗਿਆ, ਜਦ ਕਿ ਜ਼ਿੰਦਗੀ ਦੇ ਖਿਲਵਾੜ ਕਰਨ ਵਾਸਤੇ ਨਹੀਂ ਬਣਾਇਆ ਗਿਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ T V 20 ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ, ਕਿਉਂਕਿ ਇਹਨਾਂ ਦੇ ਪਰਿਵਾਰ ਤੱਕ ਇਹ ਵੀਡੀਓ ਪਹੁੰਚ ਸਕੇ ਔਰ।